ਲਓ ਜੀ, ਫਸਿਆਂ ਬੰਨ੍ਹ ਦੀ ਜਿਹੜੀ ਇਹ ਸਿਚੁਏਸ਼ਨ ਤੁਹਾਨੂੰ ਦਿਖਾ ਰਿਹਾ ਸ਼੍ਰੀ ਚਮਕੌਰ ਸਾਹਿਬ ਦੇ ਲਾਗੇ ਦੀ। ਔਰ ਦੇਖੋ ਜ਼ਬਰਦਸਤ ਕੰਮ ਚੱਲ ਰਿਹਾ ਹੈ ਔਰ ਇਲਾਕੇ ਦੀਆਂ ਸੰਗਤਾਂ ਇੱਥੇ ਹੁੰਮ ਹੁਮਾ ਕੇ ਪਹੁੰਚੀਆਂ ਹੋਈਆਂ ਨੇ। ਦੋ ਘੰਟੇ ਪਹਿਲਾਂ ਇਸ ਬੰਨ੍ਹ ਨੂੰ ਬਹੁਤ ਵਧੀਆ ਤਰੀਕੇ ਨਾਲ ਪੂਰ ਦਿੱਤਾ ਗਿਆ ਸੀਗਾ ਜੀ, ਬਹੁਤ ਵਧੀਆ ਤਰੀਕੇ ਨਾਲ ਇੱਥੇ ਰੋਕ ਲਗਾ ਦਿੱਤੀ ਗਈ ਸੀ, ਪਰ ਇਹ ਰੋਕ ਫੇਰ ਢਹਿ ਗਈ ਜੀ, ਫੇਰ ਇਹ ਗਿਰ ਗਈ ਜੀ ਔਰ ਜੋਸ਼ ਫੇਰ ਵੀ ਬਰਕਰਾਰ ਹੈ, ਬੜਾ ਸੰਘਰਸ਼ ਚੱਲ ਰਿਹਾ ਹੈ। ਮੈਂ ਕਹਿੰਦਾ ਪਾਣੀ, ਸਤਲੁਜ ਦੇ ਪਾਣੀ ਤੇ ਆਮ ਜਨਤਾ ਦੇ ਵਿੱਚ ਸੰਘਰਸ਼ ਦੀ ਕਹਾਣੀ ਬੜੀ ਜ਼ਬਰਦਸਤ ਤੁਹਾਨੂੰ ਦਿਖਾ ਰਹੇ ਹਾਂ ਜੀ। ਦੇਖੋ ਇੱਥੇ ਪਾਣੀ ਬਹੁਤ ਹੈ, ਇੱਥੇ ਪਾਣੀ ਦਾ ਰਸਾਅ ਬਹੁਤ ਹੈ, ਬਹੁਤ ਵਹਾਅ ਹੈ, ਪਰ ਲੋਕਾਂ ਦਾ ਜਿਹੜਾ ਹਜੂਮ ਇੱਥੇ ਪਹੁੰਚਿਆ ਹੈ। ਆਰਮੀ ਜਾਲ ਬਣਾ ਰਹੀ ਹੈ, ਜਾਲ ਬਣਾ ਬਣਾ ਕੇ ਇੱਥੇ ਲਗਾਏ ਜਾ ਰਹੇ ਨੇ, ਵਾਹ ਪੂਰੀ ਲੱਗੀ ਹੋਈ ਹੈ। ਸ਼ਾਮ ਦੇ ਛੇ ਵੱਜ ਚੁੱਕੇ ਨੇ ਜੀ, ਸਵੇਰ ਤੋਂ ਲੈ ਕੇ ਹੁਣ ਤੱਕ ਅਣਥੱਕ ਮਿਹਨਤ ਕੀਤੀ ਇੱਥੇ ਪੰਜਾਬੀਆਂ ਨੇ, ਲੰਗਰ ਲੱਗੇ ਹੋਏ ਨੇ ਇੱਥੇ ਔਰ ਸੇਵਾ ਹੋ ਰਹੀ ਹੈ। ਜੋ ਕੁਝ ਵੀ ਤਿਲ ਫੁੱਲ ਜਿਸ ਤੋਂ ਹੋ ਰਿਹਾ ਹੈ, ਮੈਂ ਕਹਿੰਦਾ ਪੂਰੇ ਪੰਜਾਬ ਦੇ ਵਿੱਚ ਇੱਥੇ ਲੋਕ ਪਹੁੰਚੇ ਹੋਏ ਨੇ। ਇੰਡੀਅਨ ਆਰਮੀ ਜਿਹੜੀ ਹੈ ਉਹ ਵੀ ਪਹੁੰਚੀ ਹੋਈ ਹੈ, ਬੜਾ ਜ਼ਬਰਦਸਤ ਕੰਮ ਹੋ ਰਿਹਾ ਹੈ। ਆਹ ਦੇਖੋ ਜਾਲ ਜੀ, ਦੇਖੋ ਆਹ ਜਾਲ ਸਿੱਟਿਆ ਜਾ ਰਿਹਾ ਹੈ। ਨੌਜਵਾਨ ਪੰਜਾਬੀ ਕਿਸ ਤਰ੍ਹਾਂ ਡਟ ਕੇ ਲੱਗੇ ਹੋਏ ਨੇ ਜੀ। ਹਰੇਕ ਧਰਮ, ਹਰੇਕ ਫਿਰਕੇ ਦਾ ਵਿਅਕਤੀ ਇੱਥੇ ਆਪਣੀ ਸੇਵਾ ਪਾ ਰਿਹਾ ਜੀ। ਆਹ ਹੁੰਦੀ ਜੀ ਗੱਲ ਜੀ, ਅਸਲ ਗੱਲ ਹੈ। ਦੇਖੋ ਪੰਜਾਬੀਆਂ ਦਾ ਜੋਸ਼ ਬੜਾ ਵੱਖਰਾ ਹੈ। ਇਹ ਸਤਲੁਜ ਦਾ ਵਹਿਣ ਬੜਾ ਫਾਸਟ ਹੈ, ਜਿੰਨੀ ਸ਼ਿੱਦਤ ਪੰਜਾਬੀਆਂ ਦੀ ਹੈ ਜੀ ਉਹ ਇਸ ਪਾਣੀ ਨੂੰ ਰੋਕ ਲਏਗੀ। ਸੰਘਰਸ਼ ਜਾਰੀ ਹੈ, ਦੇਖਦੇ ਹੋਏ ਡਰ ਲੱਗਦਾ ਕਿ ਇਹ ਕਿੱਦਾਂ ਇਹਨੂੰ ਰੋਕ ਪਾਣਗੇ। ਦੇਖੋ ਇੱਥੇ ਤੱਕ ਅਸੀਂ ਪਹੁੰਚੇ ਹਾਂ, ਫਸਿਆਂ ਬੰਨ੍ਹ ਸ਼੍ਰੀ ਚਮਕੌਰ ਸਾਹਿਬ ਦੇ ਲਾਗੇ ਹੈ ਜੀ, ਇਸ ਬਲਾਕ ਦੇ ਵਿੱਚ ਕੰਮ ਹੋ ਰਿਹਾ ਜੀ। ਆਹ ਦੇਖੋ ਨੌਜਵਾਨ ਹਜੂਮ ਦੇਖੋ ਜੀ ਪਰਲੇ ਪਾਸੇ, ਸਾਰੇ ਪਾਸੇ ਜੀ। ਮੈਂ ਕਹਿੰਦਾ ਕੋਈ ਅਜਿਹਾ ਪਿੰਡ ਨਹੀਂ ਹੈ ਜੀ, ਕੋਈ ਅਜਿਹਾ ਵਿਅਕਤੀ ਨਹੀਂ ਹੈ, ਕੋਈ ਅਜਿਹਾ ਘਰ ਨਹੀਂ ਹੈ, ਕੋਈ ਅਜਿਹਾ ਨੌਜਵਾਨ ਨਹੀਂ ਹੈ ਜਿਹੜਾ ਇੱਥੇ ਆ ਕੇ ਆਪਣਾ ਯੋਗਦਾਨ ਨਹੀਂ ਪਾ ਰਿਹਾ ਜੀ। ਫਸਿਆਂ ਦਾ ਬੰਨ੍ਹ ਇਹ ਦੇਖੋ, ਸਵੇਰੇ ਕਹਿੰਦੇ ਦੋ ਘੰਟੇ ਪਹਿਲਾਂ ਇਸ ਨੂੰ ਰੋਕ ਲਿਆ ਸੀਗਾ, ਲੇਕਿਨ ਉਸ ਤੋਂ ਬਾਅਦ ਫੇਰ ਇਹ ਪਾਣੀ ਦਾ ਜਿਹੜਾ ਵਹਾਅ ਇਹ ਫੇਰ ਤੇਜ਼ੀ ਨਾਲ ਅੱਗੇ ਵਧਣ ਲੱਗਿਆ ਔਰ ਪਾਣੀ ਬਿਲਕੁਲ ਨਾਲ ਲਾਗੇ ਆ ਚੁੱਕਿਆ ਜੀ। ਪਰ ਇਸ ਪਾਣੀ ਨੂੰ ਰੋਕਣ ਦੇ ਲਈ ਦੇਖੋ ਯਤਨ ਜਾਰੀ ਹੈ, ਹਰੇਕ ਪ੍ਰਕਾਰ ਦੀ ਸੇਵਾ ਹਰੇਕ ਵਿਅਕਤੀ ਨਿਭਾ ਰਿਹਾ। ਆਹ ਦੇਖ ਸਕਦੇ ਜੀ ਨੌਜਵਾਨ ਕਿਸ ਤਰੀਕੇ ਨਾਲ ਬੱਠਲ ਲਿਆ ਲਿਆ ਕੇ ਰੱਖ ਰਹੇ ਨੇ ਜੀ। ਪਿੱਛੇ ਟਰਾਲੀਆਂ ਭਰੀਆਂ ਹੋਈਆਂ ਆ ਰਹੀਆਂ, ਬਹੁਤ ਵੱਡੀ ਗਿਣਤੀ ਦੇ ਵਿੱਚ ਟਰਾਲੀਆਂ ਆ ਰਹੀਆਂ, ਲਾਈਨ ਲੱਗੀ ਹੋਈ ਬਹੁਤ ਦੂਰ ਤੱਕ ਜੀ, ਬਹੁਤ ਦੂਰ ਤੱਕ ਲਾਈਨ ਲੱਗੀ ਹੋਈ ਹੈ, ਤਿੰਨ ਚਾਰ ਕਿਲੋਮੀਟਰ ਤੱਕ ਜਿਹੜੀ ਹੈ ਇਹ ਕਤਾਰ ਲੱਗੀ ਹੋਈ ਟਰਾਲੀਆਂ ਦੀ। ਉਹ ਦੇਖੋ ਜਾਲ ਪਾਇਓ ਜੀ ਕੈਮਰਾ ਜੀ ਜਾਲ ਤੇ ਜੀ, ਉਹ ਦੇਖੋ ਜੀ ਜਾਲ, ਅੱਗੇ ਹੋ ਕੇ ਇੱਥੇ ਆ ਕੇ ਕੈਮਰਾ ਪਾ ਕੇ ਦਿਖਾਓ ਜੀ। ਆਹ ਦੇਖੋ ਜਾਲ ਨੂੰ ਬੰਨਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਇਹ ਇੱਕ ਤੋਂ ਬਾਅਦ ਇੱਕ ਜਾਲ, ਪਿੱਛੇ ਇੱਕ ਟੀਮ ਲੱਗੀ ਹੋਈ ਹੈ ਜਿਹੜੀ ਜਾਲ ਬਣਾ ਰਹੀ ਹੈ, ਦੂਸਰੀ ਟੀਮ ਇਸ ਜਾਲ ਨੂੰ ਅੱਗੇ ਲਗਾਉਣ ਦਾ ਕੰਮ ਕਰ ਰਹੀ ਹੈ ਅਤੇ ਨਾਲ ਬੱਠਲ ਦਾ ਕੰਮ ਚੱਲ ਰਿਹਾ ਜੀ। ਕਿਸ ਤਰੀਕੇ ਦੇ ਨਾਲ ਦੇਖ ਬੋਰੀਆਂ ਭਰ ਭਰ ਕੇ ਇਸ ਬੰਨ੍ਹ ਨੂੰ ਰੋਕਣ ਦਾ ਉਪਰਾਲਾ ਚੱਲ ਰਿਹਾ ਔਰ ਸਲੂਟ ਬਣਦਾ ਇੰਡੀਅਨ ਆਰਮੀ ਵਾਲਿਆਂ ਨੂੰ ਵੀ ਜੀ, ਔਰ ਸਲੂਟ ਬਣਦਾ ਹਰੇਕ ਸ਼ਖਸੀਅਤ ਨੂੰ, ਹਰੇਕ ਵਿਅਕਤੀ ਨੂੰ, ਹਰੇਕ ਅਫਸਰ ਸਾਹਿਬਾਨ ਨੂੰ ਜਿਹੜੇ ਕਿ ਇੱਥੇ ਆ ਕੇ ਸਹਿਯੋਗ ਦੇ ਰਹੇ ਨੇ। ਹਰ ਧਰਮ, ਹਰ ਫਿਰਕੇ ਦੇ ਲੋਕ ਪੰਜਾਬੀ ਇੱਕ ਹੋ ਕੇ ਇੱਥੇ ਕੰਮ ਕਰ ਰਹੇ ਨੇ। ਫਸਿਆਂ ਬੰਨ੍ਹ ਦੇ ਉੱਤੇ ਦੇਖੋ ਸਥਿਤੀ ਫਸੀ ਹੋਈ ਹੈ ਔਰ ਬੜੀ ਜ਼ਬਰਦਸਤ ਹੈ, ਔਰ ਉਮੀਦ ਹੈ, ਉਮੀਦ ਨਹੀਂ ਯਕੀਨ ਹੈ ਕਿ ਪੰਜਾਬੀ ਇਸ ਨੂੰ ਠੱਲ ਪਾ ਲੈਣਗੇ ਜੀ, ਇਸ ਮੁਸੀਬਤ ਦੇ ਨਾਲ ਨਿਪਟ ਲੈਣਗੇ ਜੀ। ਕੀ ਕਹਿੰਦੇ ਜੀ? ਸਤਿ ਸ਼੍ਰੀ ਅਕਾਲ ਜੀ। ਕਿੰਨੇ ਕੁ ਪਿੰਡ ਜਿਹੜੇ ਹੈ ਇਹ ਇਸ ਦੇ ਨਾਲ ਅਫੈਕਟਡ ਹੋਣੇ ਸੀਗੇ ਜੀ?
ਅੱਧਾ ਜ਼ਿਲ੍ਹਾ ਜੀ।
ਅੱਧਾ ਜ਼ਿਲ੍ਹਾ, ਅੱਧਾ ਜ਼ਿਲ੍ਹਾ ਰੋਪੜ ਜ਼ਿਲ੍ਹਾ ਜੀ।
ਹਾਂਜੀ ਹਾਂਜੀ। ਹੋਰ ਹੋਰ ਜੀ।
ਹੂੰ
ਲੁਧਿਆਣਾ ਵੀ ਹੋਊਗਾ ਫਿਰ।
ਅੱਧਾ ਲੁਧਿਆਣਾ ਜ਼ਿਲ੍ਹਾ ਜੀ, ਅੱਧਾ ਲੁਧਿਆਣਾ ਆਪਣਾ ਹੱਦ ਪੈ ਜਾਂਦੀ ਇੱਥੇ ਹੈਗੇ ਜੀ, ਲੁਧਿਆਣੇ ਤੇ ਆਪਣਾ ਰੋਪੜ ਦੀ, ਤੇ ਅੱਧੇ ਰੋਪੜ ਨੂੰ ਮਾਰ ਕਰੂਗਾ।
ਅੱਧਾ ਲੁਧਿਆਣਾ ਜ਼ਿਲ੍ਹਾ ਜੀ। ਹੂੰ ਜੀ।
ਲੁਧਿਆਣੇ ਦੇ ਵਿੱਚ ਤਾਂ ਬੜੇ ਜਾਣਾ ਜੀ, ਤੁਹਾਨੂੰ ਪਤਾ ਇੱਧਰਲੇ ਪਾਸੇ ਨੂੰ ਛਿਪ ਦੇ ਪਾਸੇ ਨੂੰ ਢਾਲ ਆ ਜੀ ਸਮੁੰਦਰ, ਇੱਧਰ ਨੂੰ ਫਿਰ ਦੋ ਕੁ ਘੰਟੇ ਦੇ ਵਿੱਚ ਲੁਧਿਆਣੇ ਪਾਣੀ ਪਹੁੰਚ ਜਾਣਾ।
ਹੂੰ ਜੀ। ਹੂੰ ਅੱਛਾ, ਦੋ ਘੰਟੇ ਤੱਕ ਲੁਧਿਆਣੇ ਪਾਣੀ ਪਹੁੰਚ ਜਾਣਾ ਹੈ।
ਪਹੁੰਚ, ਹਾਂ ਜੀ, ਇਹ ਜੇ ਨੁਕਸਾਨਿਆ ਜਾਂਦਾ ਕੋਈ ਹੋ ਜਾਂਦਾ, ਪਰ ਸੰਗਤ ਇੰਨੀ ਖੜੀ ਹੈ, ਸੰਗਤ ਇਹ ਸਾਰੇ ਹੀ
ਹੂੰ
ਸੰਗਤ ਸਾਥ ਨਾ ਦਿੰਦੀ ਹੈ ਕੋਈ ਨਹੀਂ ਤਾਂ ਕੰਮ
ਅੱਧ ਇੱਕ ਇੱਕ
ਹੂੰ
ਹੋਣਾ।
ਕਾਲ ਤੇ, ਇੱਕ ਫੋਨ ਤੇ, ਇੱਕ ਵੀਡੀਓ ਪਾ ਕੇ ਤੁਹਾਡੇ ਇਸ ਮਾਧਿਅਮ ਰਾਹੀਂ ਕਿਸੇ ਵੀ ਚੈਨਲ ਹੋਵੇ, ਪਰ ਸੁਨੇਹਾ ਲੱਗਿਆ।
ਹੂੰ ਹੂੰ ਹੂੰ
ਦੇਖੋ ਫੌਜਾਂ ਲਾਡਲੀਆਂ ਕਿਵੇਂ ਆਈਆਂ ਵੀ ਤੇ ਸਿੱਖ ਆਰਮੀ ਵੀ ਆਪਣੀ ਭਾਈ ਆ ਸਾਰੇ, ਉਹ ਵੀ ਆਏ ਵੇ ਨਾਲ ਡਟੇ ਵੇ ਨੇ।
ਹੂੰ
ਸਾਰੇ ਪੰਜਾਬ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ। ਉਹਦੇ ਪਹਿਲਾਂ ਅਸੀਂ ਪੰਜ ਦਿਨ ਦੌਦਪੁਰ ਲਾਏ ਆ ਜੀ, ਹੁਣ ਅੱਜ ਰਾਤੀ ਸਾਨੂੰ ਕਾਲ ਆਈ ਵੀ ਉੱਧਰ ਆਓ, ਅੱਜ ਅਸੀਂ ਆਪਣੇ ਇੱਧਰ ਆ ਗਏ ਜੀ।
ਹੂੰ ਜੀ। ਹੂੰ ਹੂੰ
ਪੂਰਾ ਡਟ ਕੇ ਮੁਕਾਬਲਾ ਕਰ ਰਹੇ ਤੇ ਖਵਾਜਾ ਵੀ ਪੂਰਾ ਡਟ ਕੇ ਆ ਰਿਹਾ ਤੇ ਇੱਧਰ ਸੰਗਤ ਵੀ ਪੂਰੀ ਬਾਹ ਆਪਣੀ ਡਟ ਕੇ ਲਾ ਰਹੀ ਹੈ।
ਹਰਿਆਣਾ ਰਾਜਸਥਾਨ ਤੇ ਵੀ ਸੰਗਤ ਆ ਰਹੀ ਪੂਰੀ।
ਹੂੰ
ਪੰਜਾਹ ਜਾਣੀ ਪੰਜਾਹ ਪੰਜਾਹ ਦਾ ਪੂਰਾ ਉਹ ਚੱਲ ਰਿਹਾ ਜੀ, ਪੂਰਾ ਜ਼ੋਰ ਖਵਾਜੇ ਨੇ ਵੀ ਲਾਇਆ ਵਾ ਤੇ ਸੰਗਤ ਨੇ ਵੀ ਆਪਣੀਆਂ ਫਸਲਾਂ ਤੇ ਪਸ਼ੂਆਂ ਨੂੰ ਬਚਾਉਣ ਦੇ ਲਈ, ਘਰਾਂ ਨੂੰ ਬੱਚਿਆਂ ਨੂੰ ਬਚਾਉਣ ਦੇ ਲਈ ਇੱਕ ਉਪਰਾਲਾ ਕਰ ਰਹੀ ਹੈ ਜੀ।
ਹਾਂ, ਪੂਰਾ ਜ਼ੋਰ ਅਜ਼ਮਾਇਸ਼ ਹੋ ਰਹੀ ਹੈ। ਹੂੰ
ਨਾ ਲਾਂਦੀ ਇਹ ਬਹੁਤ ਬੜਾ ਨੁਕਸਾਨ ਹੋ ਜਾਣਾ ਤਾਂ ਜੀ।
ਹੂੰ
ਜੇ ਇੰਨੀ ਸੰਗਤ ਨਾ ਇਕੱਠੀ ਹੁੰਦੀ, ਇਹ ਸਰਕਾਰਾਂ ਦੇ ਆਸਰੇ ਇੱਥੇ ਕੁਝ ਨਹੀਂ ਤਾਂ ਹੋਣਾ ਜੀ।
ਹੂੰ
ਸਰਕਾਰਾਂ ਬਾਹਰ ਆ ਕੇ ਫੋਟੋ ਖਿਚਾਉਣੀ ਆ, ਉਹਤੇ ਬਾਅਦ ਆਪਣਾ ਜਦੇ ਘਰ ਨੂੰ ਚਲੇ ਜਾਣਾ, ਆਪਣੇ ਆਪਣੇ ਆਈਡੀਆਂ ਤੋਂ ਪਾ ਪਾ ਦੇਣੀਆਂ, ਅਪਲੋਡ ਕਰ ਦੇਣੀਆਂ ਲੋਕਾਂ।
ਉਹਦੇ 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 ਡੰਗਰ, ਉਹ ਉਹਦੇ ਡੰਗਰ ਕਿਵੇਂ
ਉਹ ਦੇਖੋ ਜੀ ਡੰਗਰ,
ਰਿਸਕ ਦੇਖੋ ਲੋਕਾਂ ਦਾ,
ਮਾਲ ਪਸ਼ੂ ਦੇਖੋ ਲੋਕਾਂ ਦਾ ਕਿਵੇਂ ਉਹ ਹੜਿਆ ਜਾਂਦਾ, ਉਹ
ਹਾਂ ਮਾਲ। ਵਾਹ।
ਸੰਗਤ ਦਾ
ਦੇਖੋ ਸਾਹਮਣੇ।
ਹੂੰ
ਰਿਸਕ ਦੇਖੋ ਜੀ, ਕਿੱਥੇ ਪਾਣੀ 'ਚ ਖੜੇ
ਆਹ ਕਿੰਨਾ ਨੁਕਸਾਨ ਹੋ ਗਿਆ ਪੰਜਾਬ ਦਾ, ਠੀਕ ਨਹੀਂ?
ਹੂੰ
ਸਾਰੇ ਸਾਲੇ ਇੱਕੇ ਕੱਚੇ ਜੱਠੇ ਹੋਏ ਆ।
ਨਾ ਸਲਿੱਪ ਹੋ ਜਾਂਦਾ, ਰੇਤਾ ਗਿੱਲਾ ਏ।
ਹੂੰ ਹੂੰ
ਉਹ ਦੇਖੋ ਸਾਹਮਣੇ ਡੰਗਰ ਜਾ ਰਿਹਾ, ਘੱਟੋ ਘੱਟ ਪੰਜਾਹ ਹਜ਼ਾਰ ਤੇ ਲੈ ਕੇ ਲੱਖ ਰੁਪਏ ਦੀ ਮੈਂ ਸੁਣੀ ਉਹ। ਤੁਸੀਂ ਦੇਖ ਲਓ, ਲੱਖਾਂ ਰੁਪਇਆ ਰੁੜ ਰਿਹਾ ਪੰਜਾਬੀਆਂ ਦਾ।
ਹੂੰ ਭਾਜੀ ਕਿੱਥੋਂ ਆਏ ਤੁਸੀਂ ਜੀ?
ਇੱਧਰ ਸੰਗਤ ਦਾ ਜਨੂਨ ਦੇਖੋ ਜੀ, ਇੱਧਰ ਫਰੂਟ ਵੰਡ ਰਹੇ ਕੋਈ
ਅਸੀਂ ਆਏ ਚਟੌਲੀ ਤੋਂ ਜੀ। ਆਹ
ਅੱਛਾ ਹੈ ਜੀ।
ਬਿਸਕੁਟ,
ਦੇਖੋ ਇੱਧਰ ਕਿਵੇਂ ਫਰੂਟ ਵੰਡ
ਹੂੰ
ਦੇਖੋ ਜੀ, ਕੋਈ
ਰਹੇ ਆ।
ਆਹ ਦੇਖੋ ਜੀ ਕੈਮਰਾ ਬੰਨ, ਫਰੂਟ ਵੰਡ ਹੋ ਰਿਹਾ ਜੀ।
ਫਰੂਟ, ਕੋਈ ਪਾਣੀ ਪਿਲਾ ਰਿਹਾ, ਕੋਈ ਬ੍ਰੈਡ ਜੀ।
ਹਾਂਜੀ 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 ਕੀ ਕਹਿੰਦੇ ਜੀ, ਕਿੱਥੋਂ ਆਏ ਜੀ ਸਰ ਤੁਸੀਂ?
ਅਸੀਂ ਮਾਛੀਵਾੜਾ ਸਾਹਿਬ ਤੋਂ।
ਹੂੰ
ਤੇ ਇਹ ਜਿਹੜਾ ਤੁਸੀਂ ਇੱਥੇ ਮਾਹੌਲ ਦੇਖ ਰਹੇ ਹੋ, ਇਹ ਜਿਹੜਾ ਸਾਨੂੰ ਗੁਰੂਆਂ ਨੇ ਸਾਨੂੰ ਸਿਖਾਇਆ ਵੀ ਜਿਹੜਾ ਦੁੱਖ ਦੀ ਘੜੀ ਦੇ ਵਿੱਚ ਇਕੱਠੇ ਹੋ ਕੇ ਜਿਹੜਾ ਲੜਨ ਦਾ ਜਜ਼ਬਾ ਆ, ਉਹਦੀ ਇੱਕ ਮਿਸਾਲ ਆ, ਜਿਹੜਾ ਉਹਦਾ ਇੱਕ ਨਮੂਨਾ ਤੁਸੀਂ ਇੱਥੇ ਦੇਖ ਰਹੇ ਹੋ।
ਹੂੰ ਹੂੰ ਹੂੰ
ਇੱਥੇ ਮੈਨੂੰ ਲੱਗਦਾ ਵੀ ਜਿਹੜੇ ਇੱਥੇ ਦੇ ਲੋਕਲ ਲੋਕ ਨੇ ਉਹ ਬਹੁਤ ਥੋੜੇ ਹੋਣਗੇ।
ਹੂੰ
ਇਹ ਉਹ ਲੋਕ ਨੇ ਜਿਨ੍ਹਾਂ ਦਾ ਇੱਥੇ ਨੇੜੇ ਨੇੜੇ ਨਾਲ ਕੋਈ ਵਾਹ ਵਾਸਤਾ ਨਹੀਂ ਹੈ।
ਹੂੰ
ਸਿਰਫ ਮਨੁੱਖਤਾ ਨੂੰ ਬਚਾਉਣ ਦੇ ਲਈ, ਇੱਕ ਦੂਜੇ ਦੇ ਆਪਣੇ ਨਾਲ ਖੜਨ ਦੇ ਲਈ, ਭਰਾ ਦੇ ਨਾਲ ਖੜਨ ਦੇ ਲਈ ਵੀ ਇੱਕ ਦੁੱਖ ਦੀ ਘੜੀ ਦੇ ਵਿੱਚ ਨੇ।
ਹੂੰ ਹੂੰ ਹੂੰ
ਇਹ ਦੇਖੋ ਤੁਸੀਂ ਨਮੂਨਾ ਜਿਹੜਾ ਪੰਜਾਬ, ਇਹ ਅਸਲੀ ਪੰਜਾਬ ਇਹ ਆ।
ਹੂੰ
ਇਹਦਾ ਫੇਰ ਸਾਡੇ ਆਪਣੇ ਘਰ ਦੇ ਵਿੱਚ ਆ ਜੀ, ਜਦ ਬਾਹਰਲੀ ਸਟੇਟਾਂ 'ਚ ਕੋਈ ਸੰਕਟ ਆਉਂਦਾ ਜੀ, ਜਾਂ ਅਸੀਂ ਬਾਹਰਲੀਆਂ ਸਟੇਟਾਂ ਦੇ ਵਿੱਚ ਕੋਈ ਸੰਕਟ ਆਉਂਦਾ।
ਹੂੰ
ਪਰ ਪੰਜ ਮਿੰਟ ਤੱਕ, ਪੰਜ ਮਿੰਟ ਵੀ ਇੱਥੇ ਖੜਨ ਨਹੀਂ ਦਿੰਦੇ। ਕੋਈ ਕੇਲੇ ਲੈ ਕੇ ਆ ਜਾਂਦਾ, ਕੋਈ ਸਮੋਸੇ ਲੈ ਕੇ ਆ ਜਾਂਦਾ, ਕੋਈ ਲੱਡੂ ਲੈ ਕੇ ਆ ਜਾਂਦਾ।
ਹੂੰ
ਮਤਲਬ ਇਹ ਜਿਹੜਾ ਇੱਕ ਦੂਜੇ ਨਾਲ ਜਿਵੇਂ ਖੜਨ ਦਾ ਮਤਲਬ ਬਹੁਤ ਹੀ ਵਧੀਆ, ਮੈਂ ਕਹਿੰਦਾ ਵੀ ਇੱਕ ਮਿਸਾਲ ਆ ਪੰਜਾਬ ਦੇ ਜਿਹੜੇ ਪੰਜਾਬੀਅਤ ਆ, ਉਹ ਇੱਕ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈ ਇੱਥੇ।
ਹੂੰ ਹੂੰ ਪੰਜਾਬ ਪੰਜਾਬੀਅਤ ਜ਼ਿੰਦਾਬਾਦ।
ਜਿੰਦਾਬਾਦ।
ਜਿੰਦਾਬਾਦ ਆ ਜੀ।
ਹੂੰ
ਇਹਦਾ
ਇੰਨੀਆਂ ਵਿਆਹ ਦੇ ਵਿੱਚ ਆਈਟਮਾਂ ਨਹੀਂ ਹੁੰਦੀਆਂ ਜਿੰਨੀਆਂ ਇੱਥੇ ਹੈ ਜੀ ਅੱਜ।
ਹੂੰ
ਕਿਤੇ ਪਕੌੜੇ ਨਿਕਲ ਰਹੇ, ਕਿਤੇ ਜਲੇਬੀਆਂ, ਕਿਤੇ ਖੀਰ ਦਾ ਲੰਗਰ ਹੈ ਜੀ,
ਜਦੋਂ ਕਿਸੇ ਮਤਲਬ ਬਾਹਰਲੀ ਸਟੇਟ ਤੇ।
ਹੂੰ
ਬ੍ਰੈਡਾਂ ਦਾ, ਚਾਹ ਦਾ, ਕੌਫੀ ਦਾ ਜੀ, ਜਾਣੀ ਕਿ ਕੋਈ ਇਦਾਂ ਦੀ ਚੀਜ਼ ਨਹੀਂ ਜਿਹੜੀ ਉਰੇ ਨਹੀਂ ਪਹੁੰਚਦੀ।
ਹੂੰ
ਟੌਫੀਆਂ ਤੱਕ ਤੇ ਲੈ ਕੇ ਹਰੇਕ ਚੀਜ਼ ਇੱਥੇ ਵਧੀਆ ਪਹੁੰਚ ਰਹੀ ਹੈ, ਕੋਈ ਦਿੱਕਤ ਨਹੀਂ ਹੈਗੀ ਜੀ।
ਕਿਸੇ ਵੀ ਬੰਦੇ ਕੋਲ ਕੋਈ ਵੀ ਵਹੀਕਲ ਹੈ ਜੀ, ਚਾਹੇ ਕਿਸੇ ਕੋਲ ਮੋਟਰਸਾਈਕਲ ਹੈ, ਚਾਹੇ ਕਿਸੇ ਕੋਲ ਕਾਰ ਹੈ, ਉਹ ਜਿੰਨਾ ਕੁ ਉਹਦੇ ਵਿੱਚ ਮਤਲਬ ਉਰੇ ਬਚਾਉਣ ਵਾਸਤੇ ਜਾਂ ਸੰਗਤਾਂ ਨੂੰ ਵਰਤਾਉਣ ਵਾਸਤੇ ਜਿਹੜੀ ਚੀਜ਼ ਸਰਦੀ ਉਹ ਹਰੇਕ ਬੰਦਾ ਲੈ ਕੇ ਆ ਰਿਹਾ।
ਹੂੰ ਹੂੰ
ਮਤਲਬ ਕੋਈ ਹਰ ਫਿਰਕੇ ਦਾ, ਹਰ ਧਰਮ ਦਾ ਨਾ ਉਰੇ ਕੋਈ ਕਿਸੇ ਦੇ ਧਰਮ ਪੁੱਛ ਕੇ ਸੇਵਾ ਕਰ ਰਿਹਾ।
ਹੂੰ
ਸਾਰੇ ਬੰਦੇ ਮਨ ਧਨ ਤੇ ਲੱਗੇ ਵੇ, ਜਿਹੜਾ ਧਨ ਦੀ ਮਦਦ ਕਰ ਸਕਦਾ ਉਹ ਧਨ ਦੀ ਕਰ ਰਿਹਾ, ਜਿਹੜਾ ਉਰੇ ਸਰੀਰ ਵਾਹ ਸਕਦਾ ਕਿ ਉਹ ਸਰੀਰ ਵਾਹ ਰਿਹਾ।
ਹੂੰ ਅੱਛਾ, ਹੁਣ ਆਪਾਂ ਜੇ ਸਥਿਤੀ ਦੀ ਗੱਲ ਕਰੀਏ ਕਿ ਹਾਲਾਤ ਕਿਸ ਤਰ੍ਹਾਂ ਦੇ ਹੈ, ਸਵੇਰ ਤੋਂ ਲੱਗੇ ਹੋਏ ਆਪਾਂ, ਇਸ ਸਮੇਂ ਸਥਿਤੀ ਕੀ ਹੈ ਕਿ ਕਿੰਨਾ ਕੁ ਨੁਕਸਾਨ ਹੋ ਗਿਆ, ਕਿੰਨਾ ਕੁ ਅਸੀਂ ਬੰਨ ਨੂੰ ਪੂਰ ਲਿਆ ਜੀ?
ਪੂਰੀ ਰੱਬ ਦੀ ਕਿਰਪਾ ਜੀ। ਹਾਲਾਤ ਤੁਹਾਡੇ ਸਾਹਮਣੇ ਹੋਏ ਜੀ,
ਹਾਂਜੀ।
ਸਵੇਰ ਦੇ ਲੱਗੇ ਵੇ, ਅੱਧਾ ਘੰਟੇ 'ਚ ਜਿੰਨਾ ਲਾਉਨੇ, ਜਿੰਨੇ ਨੂੰ ਦੂਜੀ ਟਰਾਲੀ ਅਨਲੋਡ ਕਰਦੇ ਇੰਨੇ ਨੂੰ ਤਾਂ ਉਹ ਹਟ ਜਾਂਦਾ ਜੀ।
ਅੱਛਾ।
ਇਹ ਜੇ ਨਾ ਜੇ ਨਾ ਹਟਦਾ ਹੀ ਇਹ ਸਮਾਨ ਤਾਂ
ਦੋ ਬੱਠਲ ਦਾ ਹੜ ਲਏ, ਦੋ ਬੱਠਲ ਦਾ ਹੜ ਲਏ ਜੀ।
ਹੂੰ ਹੂੰ
ਕਿਆ ਕਹਿੰਦੇ ਇਹ ਬੰਨ ਹਟਣਾ ਤਾਂ ਇਹ ਸਮਝ ਲਓ ਜਿੰਨਾ ਆਪਣਾ ਪਾਇਆ ਵਾ ਹਟ ਰਿਹਾ ਮਟੀਰੀਅਲ ਨਹੀਂ, ਜੇ ਇਹ ਨਾ ਹਟਦਾ ਤਾਂ ਆਪਣਾ ਬੰਨ ਹਟਣਾ ਤਾਂ ਜੀ।
ਬੰਨ ਹਟਦਾ ਦਾ ਬਿਲਕੁਲ, ਸਾਰਾ ਸਾਰਾ ਇਲਾਕਾ ਹੜਨਾ ਦਾ ਜੀ।
ਹਾਂ, ਨਹੀਂ ਤਾਂ ਫਿਰ ਪਿੰਡਾਂ ਦਾ ਨੁਕਸਾਨ ਹੋ ਜਾਣਾ ਸੀਗਾ।
ਛੋਟੇ ਤੇ ਛੋਟਾ, ਗਰੀਬ ਤੇ ਗਰੀਬ ਬੰਦਾ ਵੀ ਆਪਣੇ ਮੋਟਰਸਾਈਕਲ 'ਪਾ ਹੋਰ ਨਹੀਂ ਤਾਂ ਕੋਈ ਖਾਲੀ ਥੈਲਿਓ ਲੈ ਕੇ ਆ ਰਿਹਾ ਵੀ ਮੈਂ ਮਦਦ ਕਰਾਂ ਕਿਸੇ ਵੀ ਤਰ੍ਹਾਂ ਦੀ।
ਜਿੱਦ ਚੱਲ ਰਹੀ ਆ, ਇੱਕ ਪਾਸੇ ਉਹ ਕਹਿੰਦਾ ਮੈਂ ਤੁਹਾਨੂੰ ਹਟਾਉਣਾ, ਇਹ ਲੋਕ ਕਹਿੰਦੇ ਨੇ ਵੀ ਅਸੀਂ ਸਾਨੂੰ ਨਹੀਂ, ਅਸੀਂ ਨੇੜੇ ਲੱਗਣਾ।
ਹੂੰ ਲਓ ਜੀ, ਹਾਂਜੀ ਹਾਂਜੀ, ਲਓ ਜੀ, ਲਓ ਜੀ, ਬਹੁਤ ਰਿਸਕ ਵਾਲਾ ਕੰਮ ਹੈ ਜੀ। ਇਸ ਸਮੇਂ ਇੱਥੇ ਕਾਰਜ ਚੱਲ ਰਿਹਾ ਜੀ। ਆ ਤੁਸੀਂ ਦੇਖ ਸਕਦੇ ਹੋ ਜੀ ਕਿਸ ਤਰੀਕੇ ਦੇ ਨਾਲ ਆ ਦੇਖੋ ਬੋਰੀਆਂ ਬੱਠਲ ਆ ਰਹੇ ਨੇ ਜੀ, ਔਰ ਨਾਲ ਇੱਧਰ ਜਾਲ ਵੀ ਦੇਖੋ ਇੰਡੀਅਨ ਆਰਮੀ ਦੀ ਸਹਾਇਤਾ ਦੇ ਨਾਲ ਬੰਨਿਆ ਜਾ ਰਿਹਾ ਜਾਲ ਜੀ, ਔਰ ਜਾਲ ਬੰਨ ਕੇ ਲੈ ਕੇ ਜਾ ਰਹੇ ਜੀ। ਦੇਖੋ ਆ ਦੇਖੋ ਅੱਠ ਦਸ ਨੌਜਵਾਨ ਇਸ ਜਾਲ ਨੂੰ ਲੈ ਕੇ ਜਾ ਰਹੇ ਨੇ ਜੀ। ਇੱਕ ਇੱਕ ਕਰਕੇ ਲਗਾਤਾਰ ਇਹ ਜਾਲ ਬੰਨੇ ਜਾ ਰਹੇ ਜੀ, ਔਰ ਬੜਾ ਜ਼ਬਰਦਸਤ ਕੰਮ ਹੈ ਜੀ। ਆ ਦੇਖਣ ਵਾਲਾ ਨਜ਼ਾਰਾ ਜੀ। ਆ ਆ ਹੈ ਜੀ ਅਸਲ ਪੰਜਾਬੀਆਂ ਦੀ ਜਿੱਦ ਜੀ। ਇਸ ਨੂੰ ਕਹਿੰਦੇ ਕਿ ਅਸੀਂ ਬਿਲਕੁਲ ਬਜਿੱਦ ਹੋ ਜਾਂਦੇ ਹਾਂ ਨਾ ਜਦੋਂ ਅਸੀਂ ਅਸੀਂ ਬਦਲਾਅ ਕਰਨਾ ਚਾਹੁੰਦੇ ਹਾਂ ਔਰ ਅਸੀਂ ਸਥਿਤੀ ਦਾ ਮੁਕਾਬਲਾ ਕਰਨਾ ਚਾਹੁੰਦੇ ਹਾਂ, ਤਾਂ ਯੁੱਧ ਵਰਗੇ ਹਾਲਾਤ ਬਣੇ ਹੋਏ ਹੈ ਇਸ ਸਮੇਂ ਫਸਿਆਂ ਬੰਦ ਦੇ ਕੋਲ ਜੀ। ਔਰ ਦੇਖੋ ਆਹ ਜਾਲ ਸਤਲੁਜ ਨੂੰ ਰੋਕਣ ਦੇ ਲਈ, ਸਤਲੁਜ ਦੇ ਵਹਾਅ ਨੂੰ ਰੋਕਣ ਦੇ ਲਈ, ਕਰੋਪੀ ਨੂੰ ਰੋਕਣ ਦੇ ਲਈ, ਔਰ ਇਹ ਜਾਲ ਇਸ ਇਲਾਕੇ ਦੇ ਲੋਕਾਂ ਨੇ ਪੰਜਾਬ ਭਰ ਦੇ ਵਿੱਚੋਂ ਮੈਂ ਕਹਿੰਦਾ ਆਏ ਨੇ ਕਿ ਕੇਵਲ ਇਸ ਇਲਾਕੇ ਦੇ ਲੋਕ ਨਹੀਂ, ਪੰਜਾਬ ਭਰ ਤੋਂ ਸੰਗਤ ਪਹੁੰਚੀ ਹੈ ਜੀ। ਉਹ ਦਿਖਾ ਰਹੇ ਜੀ ਨੌਜਵਾਨ ਜੀ, ਦੇਖੋ ਕਿੱਥੋਂ ਕਿੱਥੋਂ ਆਏ ਨੌਜਵਾਨ, ਔਰ ਲੱਥ-ਪੱਥ ਹੋਏ ਨੇ ਲੇਕਿਨ ਕੰਮ ਕਰ ਰਹੇ ਨੇ, ਪਸੀਨੋ ਪਸੀਨ ਹੋਏ ਨੇ ਔਰ ਲੇਕਿਨ ਕੰਮ ਕਰ ਰਹੇ ਨੇ ਔਰ ਬੜੀ ਹਿੰਮਤ ਦਿਖਾ ਰਹੇ ਨੇ ਜੀ। ਉਧਰ ਜਾਲ ਸਿੱਟ ਦਿੱਤਾ ਜੀ ਉਹਨਾਂ ਨੇ ਨੀਚੇ ਜੀ, ਹੇਠਾਂ ਜਾਲ ਸਿੱਟ ਦਿੱਤਾ, ਔਰ ਦਿਖਾਉਂਦੇ ਹਾਂ ਤੁਹਾਨੂੰ ਕਿਸ ਤਰ੍ਹਾਂ ਦੀ ਸਥਿਤੀ ਜਿਹੜੀ ਹੈ ਬਣੀ ਹੋਈ ਹੈ ਜੀ। ਫਸਿਆ ਬੰਨ ਸ਼੍ਰੀ ਚਮਕੌਰ ਸਾਹਿਬ ਦੇ ਲਾਗੇ ਇਹ ਕਾਰਜ ਹੋ ਰਿਹਾ ਜੀ, ਬੜਾ ਵੱਡਾ ਕਾਰਜ ਹੋ ਰਿਹਾ ਔਰ ਮਿਲ ਜੁਲ ਕੇ ਪੰਜਾਬੀ ਡਟੇ ਹੋਏ ਨੇ ਜੀ।